ਸਰਪੰਚ ਸਾਹਿਬ, ਇਹ ਜਿਹੜਾ ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਹੱਟ ਤਿਆਰ ਕੀਤੀ ਗਈ ਹੈ, ਕੀ ਕਾਰਨ ਹੈ ਜੀ ਇਹਦਾ?
ਇੱਕ ਨਾ ਸੱਥਾਂ ਨੇ ਜਿਹੜੀਆਂ, ਇਹ ਪਿੰਡਾਂ ਦਾ ਜਿਵੇਂ ਧੁਰਾ ਹੁੰਦਾ ਇੱਕ, ਉੱਥੋਂ ਹੀ ਬਹਿ ਕੇ ਐਮ ਐਲ ਏ ਚੁਣਦੀਆਂ ਨੇ, ਪ੍ਰਧਾਨ ਮੰਤਰੀ ਤੱਕ ਸੱਥਾਂ ਚੋਂ ਚੁਣੇ ਜਾਂਦੇ ਨੇ ਲੋਕ। ਸਰਕਾਰਾਂ ਇੱਥੋਂ ਬਹਿ ਕੇ ਬਣਦੀਆਂ ਨੇ, ਇੱਥੇ ਬਹਿ ਕੇ ਖੁੰਡ ਚਰਚਾ ਹੁੰਦੀ ਆ, ਗੱਲਾਂ ਬਾਤਾਂ ਹੁੰਦੀਆਂ ਨੇ। ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਸੋਚਿਆ ਜੀ ਮਾਡਰਨ ਸੱਥ ਬਣਾਈ ਜਾਵੇ।
ਫਿਰ ਹੋਰ ਕਿਹੜੇ ਕਿਹੜੇ ਵਿਕਾਸ ਦੇ ਕਾਰਜ ਨੇ ਜਿਹੜੇ ਤੁਹਾਡੇ ਵੱਲੋਂ ਆਰੰਭੇ ਜਾ ਰਹੇ ਨੇ ਜੀ?
ਹੁਣ ਜੀ ਅੱਗੇ ਅਸੀਂ ਜਿੰਮ ਬਾਰੇ ਸੋਚਦੇ ਹਾਂ, ਪਾਰਕ ਬਾਰੇ, ਹੋਰ ਵੀ ਬਹੁਤ ਤਰ੍ਹਾਂ ਦੇ, ਉਹ ਤੁਹਾਨੂੰ ਹੁਣ ਕਰਕੇ ਬਾਅਦ ਚ ਅਸੀਂ ਬਣਾਵਾਂਗੇ, ਪਹਿਲਾਂ ਨਹੀਂ ਕਮਿਟਮੈਂਟ ਕਰਦੇ।
Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮਾਲੇਰਕੋਟਲਾ ਤੋਂ ਨਾਭਾ ਪਟਿਆਲਾ ਰੋਡ ਤੇ ਮੌਜੂਦ ਹਾਂ ਤੇ ਕਾਰਨ ਇੱਥੇ ਕੀ ਹੈ ਖੜਨ ਦਾ, ਮੇਰੇ ਪਿੱਛੇ ਤੁਸੀਂ ਇੱਕ ਹੱਟ ਦੇਖ ਰਹੇ ਹੋਵੋਗੇ ਜਿਹੜੀ ਕਿ ਬਹੁਤ ਹੀ ਸ਼ਾਨਦਾਰ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਹੈ ਤੇ ਪੰਜਾਬ ਦਾ ਇਹ ਬਹੁਤ ਹੀ ਮਹੱਤਵਪੂਰਨ ਪਿੰਡ ਕਹਿ ਸਕਦੇ ਹਾਂ ਤੋਲੇਵਾਲ, ਜ਼ਿਲ੍ਹਾ ਮਲੇਰਕੋਟਲਾ ਦਾ ਇਹ ਪਿੰਡ ਆ ਤੋਲੇਵਾਲ ਤੇ ਇੱਥੇ ਦੀ ਅ, ਪੰਚਾਇਤ ਹੈ ਜਿਹੜੀ ਸਾਡੇ ਨਾਲ ਮੌਜੂਦ ਹੈ ਤੇ ਇੱਥੋਂ ਦੇ ਸਰਪੰਚ ਸਾਹਿਬ ਜਗਵੀਰ ਸਿੰਘ ਰੋਹੀ ਰੋਸ਼ੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਧਿਆਨ ਦੇ ਵਿੱਚ ਕਿਵੇਂ ਆਇਆ ਕਿ ਇਸ ਤਰ੍ਹਾਂ ਦਾ ਜਿਹੜਾ ਪਲੇਟਫਾਰਮ ਆ ਉਹ ਤਿਆਰ ਕੀਤਾ ਜਾਵੇ ਪਿੰਡ ਵਾਲਿਆਂ ਦੇ ਲਈ। ਸਰਪੰਚ ਸਾਹਿਬ, ਇਹ ਜਿਹੜਾ ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਹੱਟ ਤਿਆਰ ਕੀਤੀ ਗਈ ਹੈ, ਕੀ ਕਾਰਨ ਹੈ ਜੀ ਇਹਦਾ?
ਇੱਕ ਨਾ ਸੱਥਾਂ ਨੇ ਜਿਹੜੀਆਂ, ਇਹ ਪਿੰਡਾਂ ਦਾ ਜਿਵੇਂ ਧੁਰਾ ਹੁੰਦਾ ਇੱਕ, ਇੱਥੋਂ ਹੀ ਬਹਿ ਕੇ ਉੱਪਰਲੇ ਲੈਵਲ ਤੱਕ ਦੀਆਂ ਜੇ ਆਪਾਂ ਦੇਖੀਏ ਐਮ ਐਲ ਏ ਚੁਣਦੀਆਂ ਨੇ ਪ੍ਰਧਾਨ ਮੰਤਰੀ ਤੱਕ ਸੱਥਾਂ ਚੋਂ ਚੁਣੇ ਜਾਂਦੇ ਨੇ ਲੋਕ।
ਠੀਕ ਹੈ ਜੀ। ਜੀ, ਜੀ।
ਸਰਕਾਰਾਂ ਇੱਥੋਂ ਬਹਿ ਕੇ ਬਣਦੀਆਂ ਨੇ, ਇੱਥੇ ਬਹਿ ਕੇ ਖੁੰਡ ਚਰਚਾ ਹੁੰਦੀ ਆ, ਗੱਲਾਂ ਬਾਤਾਂ ਹੁੰਦੀਆਂ ਨੇ।
ਜੀ।
ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਸੋਚਿਆ ਜੀ ਮਾਡਰਨ ਸੱਥ ਬਣਾਈ ਜਾਵੇ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ, ਜਿਹਦੇ ਵਿੱਚ ਏਸੀ ਹੋਵੇ, ਪ੍ਰੋਪਰ ਖਬਰਾਂ ਚੋਂ ਮੌਕੇ ਤੇ ਲਾਈਵ ਦੇਖਣ ਲਈ ਐਲ ਈ ਡੀ ਹੋਵੇ ਵਧੀਆ, ਸੋਫੇ ਵਗੈਰਾ ਸਾਰਾ ਕੁਛ, ਅਖਬਾਰ।
ਠੀਕ ਹੈ,
ਉਹ ਅਸੀਂ ਇੱਕ ਕੋਸ਼ਿਸ਼ ਕਰੀ ਆ ਮਾਡਰਨ ਸੱਥ ਬਣਾ ਕੇ ਪਿੰਡ ਵਾਲਿਆਂ ਨੂੰ ਇੱਕ ਮੁਹੱਈਆ ਕਰਵਾਈ ਹੈ।
ਠੀਕ ਹੈ। ਤੇ ਫਿਰ ਜਿਹੜੀ ਤੁਹਾਡੇ ਵੱਲੋਂ ਸਰਪੰਚ ਦੀ ਚੋਣ ਲੜੀ ਗਈ ਸੀ ਉਹ ਫਿਰ ਸਰਬਸੰਮਤੀ ਹੋਈ ਸੀ ਜਾਂ ਫਿਰ ਅ, ਅ, ਮਤਲਬ ਕਿਸੇ ਨਾਲ ਮੁਕਾਬਲਾ ਹੋਇਆ ਸੀ ਤੁਹਾਡਾ ਜੀ?
ਉਹ ਸਰਬਸੰਮਤੀ ਜੀ, ਉਹ ਕੋਈ ਨਹੀਂ ਖੜਿਆ ਹੈਗਾ ਜੀ।
ਕੋਈ ਨਹੀਂ ਖੜਿਆ। ਠੀਕ ਹੈ।
ਹਾਂ ਜੀ, ਬਿਲਕੁਲ।
ਤੇ ਫਿਰ ਇਹ ਮਤਲਬ ਅ, ਜਿਵੇਂ ਹੁਣ ਤੁਸੀਂ ਆਹ ਹੱਟ ਬਣਾਈ ਹੈ ਪਿੰਡ ਵਾਲਿਆਂ ਵਾਸਤੇ, ਅ, ਆਪਾਂ ਇਹ ਦੇਖਦੇ ਹਾਂ ਪੰਜਾਬ ਦੇ ਵਿੱਚ ਸਮਾਜ ਦੇ ਵਿੱਚ ਅ, ਸਾਰੇ ਇੱਕ ਦੂਜੇ ਦਾ ਸਹਿਯੋਗ ਕਰਨ ਵਾਲੇ ਨਹੀਂ ਹੁੰਦੇ। ਕਿਸੇ ਨੇ ਮਤਲਬ ਤੁਹਾਡੀਆਂ ਲੱਤਾਂ ਵੀ ਖਿੱਚੀਆਂ ਨੇ ਇਸ ਮਾਮਲੇ ਦੇ ਵਿੱਚ, ਕੋਈ ਇਦਾਂ ਦੀ ਗੱਲਾਂ ਬਾਤਾਂ ਹੋਈਆਂ ਹੋਣਗੀਆਂ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆਈ, ਕਿਉਂਕਿ ਵਿਕਾਸ ਸਾਡੇ ਪਿੰਡ ਦਾ ਪਹਿਲਾਂ ਹੋਇਆ ਹੀ ਨਹੀਂ ਹੈਗਾ।
ਹੋਇਆ ਨਹੀਂ, ਠੀਕ ਹੈ।
ਹਾਂਜੀ ਬਿਲਕੁਲ। ਜਦੋਂ ਹੁਣ ਉਹ ਪਿੰਡਾਂ ਲਈ ਵੀ ਕੁਝ ਨਵਾਂ ਲੱਗਦਾ, ਕਿਉਂਕਿ ਲੱਤਾਂ ਦਾ ਫਿਰ ਖਿੱਚਣ ਜੇ ਆਪਾਂ ਉਹਨਾਂ ਨੂੰ ਹੋਵੇ ਵੀ ਯਾਰ ਪੈਸੇ ਜਾਂ ਖਰਾਬ ਹੋ ਰਹੇ ਨੇ ਜਾਂ ਹੋਰ ਆ, ਜਦੋਂ ਪਹਿਲਾਂ ਕੁਝ ਹੋਇਆ ਹੀ ਨਹੀਂ, ਜਿਹਨੂੰ ਕੁਝ ਮਿਲਿਆ ਹੀ ਨਹੀਂ, ਜਦੋਂ ਉਹਦੇ ਲਈ ਏਡ- ਏਡੀਆਂ ਏਡੀਆਂ ਗੱਲਾਂ ਹੁੰਦੀਆਂ ਨੇ, ਫ੍ਰੀ WIFI, ਹਰ ਇੱਕ ਨੂੰ ਕੁਰਸੀ ਜਾਂ ਹੋਰ ਲਾਈਟਾਂ ਲਾ ਲਓ ਤੁਸੀਂ ਤਾਂ ਉਹਨਾਂ ਦਾ ਤਾਂ ਇੱਕ ਅਚੰਭੇ 'ਚ ਨੇ ਵੀ ਯਾਰ ਵੀ ਵੀ ਆਪਣੇ ਵੀ ਮਤਲਬ ਵੀ ਸਾਨੂੰ ਵੀ ਆਹ ਕੁਝ ਹੋ ਰਿਹਾ, ਨਵੀਆਂ ਨਵੀਆਂ ਚੀਜ਼ਾਂ ਹੋ ਰਹੀਆਂ ਨੇ।
ਠੀਕ ਹੈ, ਜੀ,
ਉਹ ਤਾਂ ਪਿੰਡ ਵਾਸੀ ਤਾਂ ਖੁਸ਼ ਨੇ ਜੀ ਸਾਰੇ।
ਠੀਕ ਹੈ। ਵਿਕਾਸ ਕਾਰਜਾਂ ਦੀ ਤੁਸੀਂ ਗੱਲ ਕਰਦੇ ਹੋ, ਵਿਕਾਸ ਦੇ ਵਿੱਚ ਕੀ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਗਰਾਊਂਡ ਦਾ ਕੰਮ ਚੱਲ ਰਿਹਾ ਜੀ।
ਠੀਕ ਹੈ।
ਟਰੀਟਮੈਂਟ ਪਲਾਂਟ ਲਾਤਾ ਜੀ ਅਸੀਂ ਨੇ, ਉੱਥੋਂ ਉਹਦਾ ਸੀਵਰੇਜ ਪਾ ਕੇ ਇੱਧਰ ਬਾਹਰ ਕੱਢਤਾ।
ਠੀਕ ਹੈ।
ਗਲੀਆਂ ਜਿਹੜੀਆਂ ਰਹਿੰਦੀਆਂ ਸੀ ਉਹ ਪੱਕੀਆਂ ਕਰਤੀਆਂ।
ਠੀਕ ਹੈ।
ਲਾਈਟਾਂ ਦਾ ਹੋ ਗਿਆ ਜੀ, ਬੈਂਚਾਂ ਦਾ ਹੋ ਗਿਆ, ਆ ਮੋੜਾਂ ਤੇ ਅਸੀਂ ਨੇ ਸ਼ੀਸ਼ੇ ਲਵਾਤੇ ਜੀ, ਸਪੀਡ ਬ੍ਰੇਕਰ ਲਵਾਤੇ, ਹੋਰ ਇਸ ਤਰ੍ਹਾਂ ਦੇ ਬਹੁਤ ਮਤਲਬ ਕੰਮ ਕਰਦੇ ਜਿਹੜੇ ਨੌਲੇਜ ਚ ਹੈ ਜੀ।
ਠੀਕ ਹੈ। ਅੰਦਾਜ਼ਨ ਪੰਚਾਇਤ ਬਣੇ ਨੂੰ ਕਿੰਨਾ ਟਾਈਮ ਹੋ ਗਿਆ?
ਪੰਚਾਇਤ ਬਣੇ ਨੂੰ ਸਾਨੂੰ ਸੇਵਾ ਕਰਦੇ ਨੂੰ ਤਕਰੀਬਨ ਛੇ ਸਾਲ ਹੋ ਗਏ ਜੀ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ। ਤੇ ਫਿਰ ਗਲੀਆਂ ਨਾਲੀਆਂ ਪੱਕੀਆਂ ਨਹੀਂ ਹੁੰਦੀਆਂ ਬਹੁਤੇ ਪਿੰਡਾਂ ਦੇ ਵਿੱਚ, ਆਪਾਂ ਦੇਖਦੇ ਹਾਂ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਫਿਰ ਤੁਹਾਡੇ ਵੱਲੋਂ ਇਹ ਪਹਿਲ ਦੇ ਆਧਾਰ ਤੇ ਕੰਮ ਕੀਤਾ ਗਿਆ। ਤੇ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਜਿਵੇਂ ਹੁਣ ਇਹ ਤਾਂ ਇੱਕ ਇੱਕ ਤਰ੍ਹਾਂ ਦਾ ਤੁਸੀਂ ਇਕੱਠਾ ਇੱਕ ਕਲੋਨੀ ਟਾਈਪ ਇੱਥੇ ਪਿੰਡ ਹੈਗਾ, ਜਿਹੜੇ ਖੇਤਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਲਈ ਫਿਰ ਕਿਵੇਂ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਲਾਈਟਾਂ ਨੂੰ ਲੈ ਕੇ?
ਨਹੀਂ, ਲਾਈਟਾਂ ਉਹਨਾਂ ਦੇ ਲਗਾਤੀਆਂ ਜੀ ਖੇਤਾਂ 'ਚ ਵੀ।
ਠੀਕ ਹੈ।
ਹਾਂਜੀ ਹਾਂ, ਉਹਨਾਂ ਦੇ ਉਹਨਾਂ ਨੂੰ ਕਹਿਤਾ, ਇੱਕ ਬੇਨਤੀ ਕਰਤੀ ਵੀ ਤੁਸੀਂ ਬਿਜਲੀ ਦਿਓ ਸਾਨੂੰ।
ਠੀਕ ਹੈ।
ਕਿਉਂ ਹੁਣ ਜਿਵੇਂ ਹੁਣ ਪਿੰਡ ਦਾ ਇੱਥੋਂ ਜਿਵੇਂ ਪੰਜ ਸੌ ਮੀਟਰ ਤੇ ਘਰ ਆ, ਜਾਂ ਉੱਥੇ ਹੀ ਤਾਰ ਤਾਂ ਫਿਰ ਜ਼ਿਆਦਾ ਮੁਸ਼ਕਲ ਆ, ਉੱਥੋਂ ਅਸੀਂ ਲਾਈਟਾਂ ਦੇ ਸੈਂਸਰ ਉੱਥੇ ਲਾਤੇ ਜੀ।
ਠੀਕ ਹੈ, ਮੁਸ਼ਕਲ। ਠੀਕ ਹੈ।
ਇਹ ਡੇ ਨਾਈਟ ਸੈਂਸਰ ਲੱਗੇ ਹੋਏ ਨੇ ਇਹਨਾਂ ਨੂੰ, ਆਟੋਮੈਟਿਕ ਬੰਦ ਹੋ ਜਾਂਦੇ ਨੇ, ਆਟੋਮੈਟਿਕ ਚੱਲ ਪੈਂਦੇ ਨੇ। ਹਾਂਜੀ।
ਠੀਕ ਹੈ। ਫਿਰ ਹੋਰ ਕਿਹੜੇ ਕਿਹੜੇ ਵਿਕਾਸ ਦੇ ਕਾਰਜ ਨੇ ਤੁਹਾਡੇ ਵੱਲੋਂ ਆਰੰਭੇ ਜਾ ਰਹੇ ਨੇ ਜੀ?
ਹੁਣ ਜੀ ਅੱਗੇ ਅਸੀਂ ਜਿੰਮ ਬਾਰੇ ਸੋਚਦੇ ਹਾਂ, ਪਾਰਕ ਬਾਰੇ, ਹੋਰ ਵੀ ਬਹੁਤ ਤਰ੍ਹਾਂ ਦੇ, ਉਹ ਤੁਹਾਨੂੰ ਹੁਣ ਕਰਕੇ ਬਾਅਦ ਚ ਅਸੀਂ ਬਣਾਵਾਂਗੇ, ਪਹਿਲਾਂ ਨਹੀਂ ਕਮਿਟਮੈਂਟ ਕਰਦੇ।
ਪਹਿਲਾਂ ਕਮਿਟਮੈਂਟ ਕੋਈ ਨਹੀਂ।
ਹਾਂਜੀ ਹਾਂ।
ਠੀਕ ਹੈ। ਅੱਛਾ, ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਆਲੇ ਦੁਆਲੇ ਪਿੰਡਾਂ ਦੇ ਵਿੱਚ?
ਹਾਂਜੀ, ਖੁਸ਼ੀ ਦਾ ਤਕਰੀਬਨ ਹੁਣ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੀ ਪੂਰੇ ਪੰਜਾਬ 'ਚ ਇਹ ਪਿੰਡ ਬਲੌਗਰ ਬਹੁਤ ਆਉਂਦੇ ਆ ਜੀ ਉਰੇ, ਮੀਡੀਆ ਵਾਲੇ ਬਹੁਤ ਆਉਂਦੇ ਆ, ਖਿੱਚ ਦਾ ਕੇਂਦਰ ਬਣਿਆ ਹੋਇਆ ਜੀ ਇੱਕ ਪੂਰਾ।
ਜੀ। ਠੀਕ ਹੈ। ਤੇ ਅੱਛਾ, ਫਿਰ ਨਸ਼ੇ ਨੂੰ ਲੈ ਕੇ, ਨਸ਼ੇ ਦੀ ਅਲਾਮਤ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ, ਉਹ ਉਸ ਤਰ੍ਹਾਂ ਦੇ ਕੋਈ ਮਾਮਲੇ ਤੋਂ ਸਾਹਮਣੇ ਆਏ ਨੇ ਜਾਂ ਫਿਰ ਉਹਦੇ ਬਾਰੇ ਕੋਈ ਮਤਾ ਵਗੈਰਾ ਪਾਇਆ ਗਿਆ ਤੁਹਾਡੇ ਵੱਲੋਂ?
ਨਸ਼ੇ ਦਾ ਜੀ ਸਾਡੇ ਪਿੰਡ ਨੂੰ ਤਾਂ ਦੇਖ ਕੇ ਮੈਨੂੰ ਇਹ ਲੱਗਦਾ ਵੀ ਬਦਨਾਮ ਜ਼ਿਆਦੇ ਆ ਪੰਜਾਬ, ਕਿਉਂਕਿ ਦੇਖੋ ਕਿਸੇ ਹੋਰ ਪਿੰਡ ਦਾ ਮੈਨੂੰ ਇੰਨਾ ਪਤਾ ਨਹੀਂ, ਸਾਡੇ ਇੱਥੇ ਨਸ਼ੇ ਤੋਂ ਬਹੁਤ ਠੀਕ ਆ ਜੀ ਕੰਮ। ਹਾਂਜੀ ਹਾਂ, ਬਹੁਤ ਠੀਕ ਆ। ਇਸ ਤਰ੍ਹਾਂ ਲੱਗਦਾ ਵੀ ਸਾਡੇ ਦਾ ਯੂਥ ਉਰੇ ਬਹੁਤ ਵਧੀਆ ਮੋਟਿਵ ਹੁੰਦਾ ਹੈਗਾ, ਇੱਥੇ ਸਾਡੀ ਨਿਗਾਹ 'ਚ ਰਹਿੰਦਾ, ਉਰੇ ਆਉਂਦੇ ਨੇ, ਬਹਿੰਦੇ ਨੇ ਮੁੰਡੇ ਸਾਰੇ, ਉਹ ਅਗਲੀ ਕੋਈ ਸਟੱਡੀ ਬਾਰੇ ਜਾਂ ਆਪਣੇ ਕੋਈ ਭਵਿੱਖ ਬਾਰੇ ਉਰੇ ਗੱਲਾਂ ਬਾਤਾਂ ਕਰਦੇ ਨੇ, ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ। ਪੂਰੀ ਇੱਥੇ ਜ਼ਿਆਦਾ ਟਾਈਮ ਯੂਥ ਸਾਡਾ ਉਰੀ ਸਪੈਂਡ ਕਰਦਾ।
ਠੀਕ ਹੈ। ਤੇ ਜਿਵੇਂ ਹੁਣ ਮਾਨ ਸਰਕਾਰ ਦੇ ਵੱਲੋਂ ਜਾਂ ਭਾਰਤ ਸਰਕਾਰ ਦੇ ਵੱਲੋਂ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ ਲਈ ਵੀ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ ਨੇ, ਉਹਦੇ ਬਾਰੇ ਤੁਹਾਡੇ ਪਿੰਡ ਦੇ ਵਿੱਚ ਕੰਮ ਚਾਲੂ ਹੈ ਜੀ?
ਬਿਲਕੁਲ ਜੀ, ਤਿੰਨ ਚਾਰ ਘਰਾਂ ਦਾ ਕੰਮ ਚੱਲ ਰਿਹਾ ਤੇ ਬਾਕੀ ਜਿਹੜੇ ਨਵੇਂ ਨੇ ਉਹ ਅਸੀਂ ਰਜਿਸਟ੍ਰੇਸ਼ਨ ਕਰਵਾਈ ਜਾਂਦੇ ਹਾਂ ਹਾਂਜੀ, ਇਕੱਤੀ ਮਾਰਚ ਤੱਕ ਅਸੀਂ ਕਰ ਦਾਂਗੇ ਜਿਹੜੇ ਜ਼ਰੂਰਤਮੰਦ ਨੇ।
ਜੀ। ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਰਪੰਚ ਜਗਵੀਰ ਸਿੰਘ ਰੋਸ਼ੀ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਇਸ ਤੋਲੇਵਾਲ ਪਿੰਡ ਦੀ ਕਮਾਂਡ ਸੰਭਾਲ ਰੱਖੀ ਹੈ, ਜਿਨ੍ਹਾਂ ਨੇ ਮਤਲਬ ਸੇਵਾ ਦੇ ਕਾਰਜਾਂ ਦੇ ਵਿੱਚ ਇਹ ਲਗਾਤਾਰ ਕੰਮ ਕਰ ਰਹੇ ਨੇ। ਤੇ ਕਿਤੇ ਨਾ ਕਿਤੇ ਇਸ ਵੀਡੀਓ ਦੇ ਜ਼ਰੀਏ ਜਿਹੜੇ ਨੌਜਵਾਨ ਸਰਪੰਚ ਬਣੇ ਨੇ ਉਹਨਾਂ ਨੂੰ ਅੱਗੇ ਆ ਕੇ ਅਜਿਹੇ ਸਰਪੰਚਾਂ ਤੋਂ ਸੇਧ ਲੈਣ ਦੀ ਗੱਲ ਕਰਨੀ ਚਾਹੀਦੀ ਹੈ ਤੇ ਪੰਜਾਬ ਦਾ ਜਿਹੜਾ ਨਕਸ਼ਾ, ਪੰਜਾਬ ਨੂੰ ਇੱਕ ਪੰਜਾਬ ਦੇ ਪਿੰਡਾਂ ਨੂੰ ਇੱਕ ਉੱਚੇ ਲੈਵਲ ਤੇ ਲੈ ਕੇ ਜਾਣ ਦੀ ਗੱਲ ਕਰੀ ਜਾਣੀ ਚਾਹੀਦੀ ਹੈ। ਤੇ ਭਵਿੱਖ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ ਉਹ ਕਰਦੇ ਰਵਾਂਗੇ ਤੇ ਪੰਜਾਬ ਦੇ ਵਿੱਚ ਅੱਜ ਇਸ ਪਿੰਡ ਨੂੰ, ਇਸ ਪਿੰਡ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰਾਂਗੇ। ਕਿਤੇ ਨਾ ਕਿਤੇ ਪੰਜਾਬ ਵਾਸੀਆਂ ਨੂੰ ਇਸ ਗੱਲ ਤੋਂ ਇੱਕ ਨਵੀਂ ਸੇਧ ਲੈਣ ਦੀ ਲੋੜ ਹੈ। ਕੈਮਰਾ ਪਰਸਨ ਹੁਸਨਪ੍ਰੀਤ ਰੋੜੀਆਂ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ।